Fazilka ਦੇ ਸਦਰ ਥਾਣੇ ਦੀਆਂ ਤਸਵੀਰਾਂ ਨੇ, ਜਿੱਥੇ ਦੋ ਧਿਰਾਂ ਨੇ ਇੱਕ ਦੂਜੇ ਦੇ ਖਿਲਾਫ ਧਰਨਾ ਲਾ ਦਿੱਤਾ। ਇੱਕ ਧਿਰ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਧਰਨਾ ਲਾਉਂਦੇ ਹੋਏ ਸਦਰ ਥਾਣੇ ਦਾ ਗੇਟ ਦਾ ਰਾਹ ਬੰਦ ਕਰ ਦਿੱਤਾ ਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਜਦਕਿ ਦੂਜੀ ਧਿਰ ਵੱਲੋਂ ਪੁਲਿਸ ਦੇ ਹੱਕ ਵਿੱਚ ਨਾਅਰੇਬਾਜ਼ੀ ਕੀਤੀ ਗਈ। ਮਾਮਲਾ ਉਸ ਵਕਤ ਤੂਲ ਫੜ ਗਿਆ ਜਦੋਂ ਇੱਕ ਧਿਰ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੀ ਸੀ, ਜਦਕਿ ਦੂਜੀ ਧਿਰ ਦੇ ਆਗੂ ਵੱਲੋਂ ਪੁਲਿਸ ਪ੍ਰਸ਼ਾਸਨ ਜਿੰਦਾਬਾਦ ਦੇ ਨਾਅਰੇ ਲਾਏ ਜਾ ਰਹੇ ਸੀ, ਤਾਂ ਆਪਸ ਦੇ ਵਿੱਚ ਦੋਨੋਂ ਧਿਰਾਂ ਭਿੜ ਗਈਆਂ ਤੇ ਥੱਪੜੋ ਥੱਪੜੀ ਹੋ ਗਏ। ਮੌਕੇ ਤੇ ਪੁਲਿਸ ਪਹੁੰਚੀ, ਜਿਨ੍ਹਾਂ ਵੱਲੋਂ ਦੋਨਾਂ ਧਿਰਾਂ ਨੂੰ ਸ਼ਾਂਤ ਕਰਵਾਇਆ ਗਿਆ ਤੇ ਦੋਨਾਂ ਧਿਰਾਂ ਵੱਲੋਂ ਲਾਏ ਜਾ ਰਹੇ ਇਲਜ਼ਾਮਾਂ ਦੇ ਤਹਿਤ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮਾਮਲੇ ਵਿੱਚ ਕ੍ਰਾਸ ਪਰਚਾ ਦਰਜ ਕੀਤਾ ਜਾ ਰਿਹਾ ਹੈ। Bureau report, A B P Sanjha.
Sir, ਇਹਨਾਂ ਨੇ ਨਜਾਇਜ਼ ਧਰਨਾ ਦੇ ਰੱਖਿਆ ਹੈ Punjab police ਦੇ ਖਿਲਾਫ, ਜੋ ਕਿ Punjab police ਐਸਐਚਓ ਸਾਹਿਬ ਸਹੀ ਕੰਮ ਕਰ ਰਹੇ ਨੇ। ਇਹਨਾਂ ਦੇ ਨਾਲ ਨਾ ਕੋਈ ਕਿਸੇ ਤਰ੍ਹਾਂ ਧੱਕਾ ਹੋ ਰਿਹਾ ਹੈ। ਇਹਨਾਂ ਨੇ ਸਰ ਮੇਰੇ ਪਿੰਡ ਨਿਉਲਾਂ ਦੇ ਵਿੱਚ ਕਾਮਰੇਡ ਹੈਗੇ ਨੇ ਜੀ, ਇੱਕ ਆ ਸ਼ਬੇਗ ਸਿੰਘ ਹੈਗਾ ਹੈ ਤੇ ਇੱਕ ਹਰਮੇਸ਼ ਸਿੰਘ, ਹਰਮੇਸ਼ ਚੰਦਰ ਪੁੱਤਰ ਕ੍ਰਿਸ਼ਨ ਲਾਲ ਦਾ, ਇੱਕ ਰਾਜ ਸਿੰਘ ਪੁੱਤਰ ਜੋਗਿੰਦਰ ਸਿੰਘ, ਇੱਕ ਸ਼ਬੇਗ ਸਿੰਘ ਹੈਗਾ ਜੀ। ਇਹਨਾਂ ਨੇ ਸਾਡੇ ਪਿੰਡ ਦੇ ਵਿੱਚ ਵਾਟਰ ਵਰਕਸ ਦਾ ਜਿਹੜੇ ਮੋਟਰ ਸਪੇਅਰ ਸਮਾਨ ਪਿਆ ਸੀਗਾ, ਉੱਤੇ ਜਿਹੜਾ ਮੁੰਡਾ ਲੱਗਿਆ ਹੋਇਆ, ਉਹਦੇ ਕੋਲੋਂ ਧੱਕੇ ਦੇ ਨਾਲ ਖੋਹ ਕੇ ਉੱਥੇ ਮੈਂ ਮੌਕੇ ਤੇ ਪਹੁੰਚਿਆ, ਉੱਥੇ ਮੇਰੇ ਗਲ ਪੈ ਗਏ ਤੇ ਸਰ ਅਸੀਂ ਉਹਦੀ ਵੀਡੀਓ ਵੀ ਬਣਾਈ ਹੈ। ਪਰ ਇਹਨਾਂ ਨੇ ਇੱਕ ਦੋ ਮੈਂਬਰ ਜਿਹੜੇ ਉਹ ਪੰਚਾਇਤ ਦੇ ਨਾਲ ਪਹਿਲਾਂ ਹੀ ਹੈ ਨਹੀਂ ਸੀ ਤੇ ਉਹਨਾਂ ਦੇ ਕੋਲੋਂ ਐਵੇਂ ਪਿੱਛੇ ਲਿਖਾਉਂਦੇ ਫਿਰੇ ਨੇ, ਪਿੱਛੇ ਲਿਖ ਪੜ੍ਹ ਕਰ ਰਹੇ ਨੇ ਵੀ ਅਸੀਂ ਤਾਂ ਇਹਨਾਂ ਦੇ ਸਾਹਮਣੇ ਸਮਾਨ ਲਿਜਾ- ਲੈ ਕੇ ਜਾ ਰਹੇ ਸੀ। ਅਸੀਂ ਮਹਿਕਮੇ ਨੂੰ ਗੱਲ ਕੀਤੀ ਸਰ, ਉਸ ਮੁੰਡੇ ਨੇ ਮਹਿਕਮੇ ਨੂੰ ਵੀ ਉਹਦੇ ਨਾਲ ਤੱਫਾ ਚਾਟ ਲੜਾਈ ਕਰਦੇ ਸੀਗੇ, ਇਹ ਮੁੰਡੇ ਬੰਦੇ ਜ਼ਿਆਦਾ ਸੀਗੇ। ਅਸੀਂ ਜਾ ਕੇ ਮਹਿਕਮੇ ਨੂੰ ਕੀਤਾ, ਮਹਿਕਮੇ ਨੇ ਲਿਖ ਕੇ ਭੇਜਿਆ ਥਾਣੇ। ਅਸੀਂ ਥਾਣੇ ਵੀ ਰਿਪੋਰਟ ਕਰਤੀ ਸੀਗੀ ਜੋ ਮੁ- ਅਹ ਕਰਮਚਾਰੀ ਮੁੰਡਾ ਉੱਥੇ ਕੰਮ ਕਰ ਰਿਹਾ ਹੈ। ਤੇ ਇਹਨਾਂ ਨੇ ਸਰ ਉਹਦੇ ਨਾਲ ਵੀ ਧੱਕਾ, ਉਹ ਸਾਰਾ ਸਮਾਨ ਗਬਨ ਕਰ ਲੈਣਾ। ਤੀਹ ਦੀ ਮੋਟਰ ਇੱਕ ਡੇਢ ਪੌਣੇ ਦੋ ਲੱਖ ਦੀ, ਹੋਰ ਪਾਈਪਾਂ ਹੈਗੀਆਂ ਨੇ। ਇਹਨਾਂ ਨੇ ਚੋਰੀ ਕਰਾ- ਕੀਤੀ ਇੱਕ ਤਰ੍ਹਾਂ ਦੀ ਸਰ, ਧੱਕਾ ਗੁੰਡਾਗਰਦੀ ਸਮਝ ਲਓ, ਗੁੰਡਾਗਰਦੀ ਦੇ- ਕਰ- ਦਿਨੇ ਸ਼ਰੇਆਮ ਗੁੰਡਾਗਰਦੀ ਕਰਕੇ ਸਮਾਨ ਇਹ ਖੋਹ ਕੇ ਲੈ ਗਏ ਨੇ। ਮੌਕੇ ਤੇ ਸਰ ਮੈਂ ਉੱਥੇ ਗਿਆ ਵੀ ਸਿਰਫ ਮੈਨੂੰ ਪੰਜ ਮਿੰਟ ਦੇ ਦਿਓ, ਪੰਜ ਮਿੰਟ ਮੈਨੂੰ ਦੇ ਦਿਓ, ਮੇਰੀ ਗੱਲ ਸੁਣ ਲਓ, ਮੇਰੇ ਮਿਸਿਸ ਸਰਪੰਚ ਹੈਗੇ ਨੇ। ਪਰ ਇਹਨਾਂ ਨੇ ਕੋਈ ਗੱਲ ਨਹੀਂ ਸੁਣੀ ਸਰ। ਇਹ ਕਹਿੰਦੇ ਅਸੀਂ ਲਿਜਾਵਾਂਗੇ, ਤੂੰ ਮੈਨੂੰ ਵੀ ਧੱਕੇ ਥੋੜਾ ਜਿਹਾ ਮਾਰ ਲਿਆ। ਉਹ ਸਰ ਐਪਲੀਕੇਸ਼ਨ ਸਾਹਿਬ ਕੋਲ ਚੱਲ ਰਹੀ ਹੈ, ਉਹ ਇਨਸਾਫ ਕਰ ਰਹੇ ਨੇ, ਉਹ ਇਹਨਾਂ ਤੇ ਪਰਚਾ ਬਣਦਾ ਹੈ ਸਰ।
ਮਾਮਲਾ ਜਿਹੜਾ ਅੱਜ ਹੈਗਾ ਸੀ, ਪਿੰਡ ਸਰੇਸ਼ ਵਾਲੇ ਦੇ ਵਿੱਚ ਵੀਹ ਦਿਨ ਤੋਂ ਕਾ- ਪਹਿਲਾਂ ਦੀ ਇੱਕ ਲੜਾਈ ਹੋਈ ਸੀ। ਉਹ ਲੜਾਈ ਦੇ ਵਿੱਚ ਚਾਲੀ ਤੋਂ ਪੰਜਾਹ ਮੁੰਡੇ ਜਿਹੜੇ ਗੁੰਡੇ ਘਰ ਦੇ ਵਿੱਚ ਦਾਖਲ ਹੁੰਦੇ ਨੇ, ਇੱਕ ਮੁੰਡੇ ਦੀ ਲੱਤ ਤੇ ਬਾਂਹ ਤੋੜ ਦਿੰਦੇ ਨੇ ਔਰ ਉਹਨਾਂ ਦੇ ਲੇਡੀਜ਼ ਦੇ ਵੀ ਸੱਟਾਂ ਮਾਰਦੇ ਨੇ। ਇੱਕ ਉਹ ਜਿਹੜੇ ਮੁੰਡੇ ਦੀ ਲੱਤ ਤੇ ਬਾਂਹ ਟੁੱਟਦੀ, ਉਹਨਾਂ ਦਾ ਭਰਾ ਸੀ, ਉਹ ਤੋਂ ਭੱਜ ਕੇ ਆਪਦੇ ਚਾਚੇ ਦੇ ਘਰ ਦੇ ਵਿੱਚ ਦਾਖਲ ਹੁੰਦਾ ਹੈ। ਉਹ ਅੰਦਰ ਵੜ ਜਾਂਦਾ, ਪੇਟੀ ਦੇ ਵਿੱਚ ਲੁੱਕ ਕੇ ਆਪਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹਨਾਂ ਦੀ ਪੇਟੀ ਦਾ ਜਿਹੜਾ ਛਾਬਾ ਹੈ ਉੱਪਰ ਦਾ ਢੱਕਣ, ਉਹ ਉਹਨੂੰ ਤੋੜ ਕੇ ਚੱਕ ਕੇ ਕਿਡਨੈਪ ਕਰਕੇ ਆਪਦੇ ਘਰੇ ਲਿਜਾ ਕੇ ਉਸ ਮੁੰਡੇ ਦੀ ਕੁੱਟ ਮਾਰ ਕਰਦੇ ਆ।
ਪਰ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ, ਨਾ ਹੀ ਕੋਈ ਰਪਟ ਪਾਈ ਗਈ ਅੱਜ ਤੱਕ। ਅਸੀਂ ਉਨੱਤੀ ਤਰੀਕ ਦੀ ਗੱਲ ਹੈ, ਅਸੀਂ ਲਗਾਤਾਰ ਤਿੰਨ ਚਾਰ ਦਿਨ ਅ, ਵਾਰ ਮਿਲ ਚੁੱਕੇ ਹਾਂ ਇਹਨੂੰ। ਕੱਲ ਗੱਲਬਾਤ ਹੋਈ ਸੀ ਐਸਐਚਓ ਸਾਹਿਬ ਨਾਲ, ਇਹਨਾਂ ਨੇ ਕਿਹਾ ਸੀ ਵੀ ਅਸੀਂ ਬਣਾ- ਬਣਦੀ ਕਾਨੂੰਨੀ ਕਾਰਵਾਈ ਕਰ ਦਿਆਂਗੇ। ਇੱਕ ਮੋਬਾਈਲ ਸੀ ਜਿਹਦੇ ਤੇ ਵੀਡੀਓ ਬਣੀ ਸੀ ਇਹਨਾਂ ਦੇ ਬਜ਼ੁਰਗ ਕੋਲ ਘਰ ਘਰੇ, ਉਹ ਟੁੱਟਾ ਹੋਇਆ ਸੀ ਮੋਬਾਈਲ, ਬਕਾਇਦਾ ਮਲਕੀਤ ਜਾਂਦਾ ਘਰੇ, ਉਹਨਾਂ ਨੂੰ ਧਮਕੀ ਦੇ ਕੇ ਮੋਬਾਈਲ ਵੀ ਖੋਹ ਕੇ ਲੈ ਕੇ ਆ ਜਾਂਦਾ।
ਪਿੰਡ ਸੁਰੇਸ਼ ਵਾਲਾ ਦੇ ਵਿੱਚ ਪਿਛਲੇ ਦਿਨੀ ਦੋ ਪਾਰਟੀਆਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਸੀ। ਅਸੀਂ ਕੋਸ਼ਿਸ਼ ਕਰ ਰਹੇ ਸੀ ਉਹਨਾਂ ਨੂੰ ਬਿਠਾ ਕੇ ਉਹਨਾਂ ਦਾ ਕੰਪਰੋਮਾਈਜ਼ ਹੋ ਜੇ, ਪਰ ਉਹਨਾਂ ਦੇ ਵਿੱਚੋਂ ਹੀ ਕੁਝ ਬੰਦੇ ਸੀ ਜਿਹੜੇ ਅਹ, ਇਸ ਰਾਜੀਨਾਮੇ ਦੇ ਬਰਖਲਾਫ ਸੀ। ਅੱਜ ਦੋਨਾਂ ਪਾਰਟੀਆਂ ਦੇ ਜੋ ਜੋ ਧਾਰਾਵਾਂ ਬਣਦੀਆਂ ਸੀ, ਮੈਡੀਕਲ ਦੇ ਆਧਾਰ ਤੇ ਦੋਨਾਂ ਪਾਰਟੀਆਂ ਦੇ ਕ੍ਰਾਸ ਪਰਚਾ ਦਰਜ ਕਰ ਦਿੱਤਾ। ਇਨਵੈਸਟੀਗੇਸ਼ਨ ਜਾਰੀ ਹੈ ਜੀ, ਦੇਖਦੇ ਹਾਂ ਫਰਦਰ ਕੀ ਨਿਕਲ ਕੇ ਆਉਂਦਾ। ਜੋ ਵੀ ਆਊਟਕਮ ਹੋਊਗੀ ਇਹਦੀ ਇਨਵੈਸਟੀਗੇਸ਼ਨ ਦੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।